e-mission Punjabi.
ਅੱਜ ਦੇਸ਼ ਵਿਦੇਸ਼ ਦੀ ਸਿੱਖ ਸੰਗਤ ਦੀ ਨਜ਼ਰ ਜਿਹੜੀ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਣ ਵਾਲੇ ਸ਼ਹੀਦੀ ਸਮਾਗਮ ਉੱਤੇ ਲੱਗੀ ਹੋਈ ਸੀ। ਖੈਰ, ਸ਼ਹੀਦੀ ਸਮਾਗਮ ਨੇ ਕਿਹੜੀ ਪੈੜ ਛੱਡੀ ਹੈ, ਕਿਹੜਾ ਕੋਈ ਨਵਾਂ ਅਧਿਆਇ ਸ਼ੁਰੂ ਹੋਇਆ ਹੈ। ਇਸ ਤੋਂ ਇਲਾਵਾ ਜਿਹੜੀ ਹੈ ਲੁਧਿਆਣਾ ਜ਼ਿਮਨੀ ਚੋਣ ਪਿੜ, ਜਿਹਦੇ ਵਿੱਚੋਂ ਇੱਕ ਸੰਕੇਤ ਸਾਹਮਣੇ ਆਇਆ ਹੈ ਕਿ ਪੰਜਾਬ ਦੇ ਅਫਸਰਾਂ ਨੇ ਜਿਹੜੀਆਂ ਨਵੀਆਂ ਗੋਟੀਆਂ ਫਿੱਟ ਕੀਤੀਆਂ ਜਾਣ ਲੱਗੀਆਂ ਨੇ, ਉਹਨਾਂ ਵੱਲੋਂ ਇੱਕ ਅਫਸਰ, ਵੱਡਾ ਅਫਸਰ ਸਸਪੈਂਡ ਕਰ ਦਿੱਤਾ ਗਿਆ। ਖੈਰ, ਅਜਿਹੇ ਸਾਰੇ ਮਾਮਲੇ ਅੱਜ ਦੀ ਇਸ ਖਾਸ ਚਰਚਾ ਲਈ ਸਾਡੇ ਨਾਲ ਜੁੜੇ ਹੈ ਉੱਘੇ ਰਾਜਸੀ ਮਾਹਰ ਤੇ ਲੇਖਕ ਸਰਦਾਰ ਪਰਮਜੀਤ ਸਿੰਘ ਸਰੋਆ ਜੀ। ਸੋ ਸਰੋਆ ਸਾਹਿਬ, ਤੁਹਾਡਾ ਸਵਾਗਤ ਹੈ ਜੀ, welcome channel 'ਚ।
ਚੈਨਲ e-mission punjabi ਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਅਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ।
ਸਰੋਆ ਸਾਹਿਬ, ਅੱਜ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਣ ਵਾਲੇ ਸ਼ਹੀਦੀ ਸਮਾਗਮ ਜਿਹੜਾ 6 ਜੂਨ ਦਾ ਹੈ, ਇਹਦੇ ਉੱਤੇ ਨਜ਼ਰਾਂ ਵੱਡੇ ਪੱਧਰ ਉੱਤੇ ਟਿਕੀਆਂ ਹੋਈਆਂ ਸਨ। ਕਈ ਪੱਖਾਂ ਨੂੰ ਲੈ ਕੇ ਕਹਿ ਸਕਦੇ ਹਾਂ ਕਿ ਨਿਗਾਹਾਂ ਸਨ ਕਿ ਕਿਸ ਤਰ੍ਹਾਂ ਦਾ ਇਹ ਪ੍ਰੋਗਰਾਮ ਹੋਏਗਾ। ਖੈਰ, ਅੱਜ ਸਰੋਪੇ ਵੀ ਦਿੱਤੇ ਗਏ ਸ਼ਹੀਦ ਪਰਿਵਾਰਾਂ ਨੂੰ ਤੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਹੜਾ ਸੰਦੇਸ਼ ਉਹ ਵੀ ਹੋ ਗਿਆ। ਆਪਾਂ ਕਿਵੇਂ ਮੰਨ ਸਕਦੇ ਹਾਂ ਕਿ ਅੱਜ ਦੀਆਂ ਜਿਹੜੀਆਂ ਦੋ ਪੱਖਾਂ ਤੋਂ ਧਿਰਾਂ ਦਾ ਆਪਸ ਦੇ ਵਿੱਚ ਇੱਕ ਤਰ੍ਹਾਂ ਮੁਕਾਬਲਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਮਦਮੀ ਦੀ ਟਕਸਾਲ ਦਰਮਿਆਨ, ਕੀ ਕੋਈ ਧਿਰ ਉਹਨਾਂ ਦੇ ਵਿੱਚੋਂ ਜਿੱਤੀ ਹੈ, ਹਾਰੀ ਹੈ? ਇਹ ਸਾਰੇ ਮਾਹੌਲ ਨੂੰ ਕਿਵੇਂ ਦੇਖਦੇ ਹੋ ਤੁਸੀਂ ਸਾਰੇ ਪੱਖਾਂ ਨੂੰ ਲੈ ਕੇ?
ਭਿੰਡਰ ਸਾਹਿਬ, ਜਿਹੜਾ ਇਸ ਵਾਰ 6 ਜੂਨ ਦਾ ਦਿਨ ਸੀ,
ਜੀ ਜੀ।
ਭਾਵੇਂ ਕਿ ਹਰ ਸਾਲ 6 ਜੂਨ ਨੂੰ ਜਿਹੜਾ ਸਿੱਖ ਪੰਥ ਆ ਚਿੰਤਤ ਹੁੰਦਾ, ਉੱਥੇ ਹਰ ਵਾਰੀ ਛੋਟੀ ਮੋਟੀ ਕੋਈ ਨਾ ਕੋਈ ਘਟਨਾ ਹੁੰਦੀ ਆ।
ਜੀ ਜੀ ਜੀ।
ਔਰ ਭਾਵੇਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰਬੰਧਕੀ ਤੌਰ 'ਤੇ ਬਹੁਤ ਆਪਣੇ ਤਕੜੇ ਆਲਾ ਪ੍ਰਬੰਧ ਕੀਤੇ ਹੁੰਦੇ ਨੇ, ਪਰ ਫਿਰ ਵੀ ਉੱਥੇ ਕੁਛ ਨਾ ਕੁਛ ਜ਼ਰੂਰ ਹੁੰਦਾ।
ਹੂੰ ਹੂੰ
ਇਸ ਵਾਰ ਜਿਹੜੀ ਮੇਨ ਧਿਰ ਆ ਦਮਦਮੀ ਟਕਸਾਲ, ਜਿਨ੍ਹਾਂ ਦੇ 14ਵੇਂ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂਵਾਲਾ ਅਤੇ ਉਹਨਾਂ ਦੇ ਜਿਹੜੇ ਸਾਥੀਆਂ ਦੀ ਸ਼ਹਾਦਤ ਦਾ ਇਹ ਜਿਹੜਾ ਦਿਨ ਆ ਉਹ ਮਨਾਇਆ ਜਾਂਦਾ।
ਜੀ ਜੀ।
ਸੋ ਇਸ ਕਰਕੇ ਉਸ ਜਥੇਬੰਦੀ ਵੱਲੋਂ ਵਿਰੋਧ ਹੋਣ ਕਰਕੇ, ਕੁਛ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵਿਰੋਧ ਹੋਣ ਕਰਕੇ ਸਾਰਾ ਸਿੱਖ ਪੰਥ ਚਿੰਤਤ ਸੀ।
ਹੂੰ ਜੀ।
ਲੇਕਿਨ ਜੋ ਅੱਜ ਜਿਸ ਤਰ੍ਹਾਂ ਦਾ ਅੱਜ ਦੇਖਣ ਨੂੰ ਮਿਲਿਆ ਵੀ ਬਹੁਤ ਹੀ ਸਥਾਈ ਸ਼ਾਂਤੀ ਦੇ ਮਾਹੌਲ ਦੇ ਵਿੱਚ ਇਹ ਸਾਰਾ ਕੁਝ ਵਾਪਰਿਆ।
ਹੂੰ ਹੂੰ ਹੂੰ
ਜਿਹੜੀਆਂ ਪਹਿਲਾਂ ਘਟਨਾਵਾਂ ਵਾਪਰਦੀਆਂ ਸੀ ਉਹ ਵੀ ਇਸ ਵਾਰ ਨਹੀਂ ਵਾਪਰੀਆਂ।
ਹੂੰ ਮਤਲਬ ਮਾਹੌਲ ਸਾਰਾ
ਇਹਦੇ ਵਿੱਚ ਜਿੱਦਾਂ ਤੁਸੀਂ ਜਿੱਤ ਹਾਰ ਦੀ ਗੱਲ ਕੀਤੀ ਆ, ਸਾਰੀਆਂ ਹੀ ਧਿਰਾਂ ਆਪੋ ਆਪਣੀ ਜਿਹੜੀ ਆ ਉਹ ਜਿੱਤ ਦਾ ਦਾਅਵਾ ਕਰਦੀਆਂ ਨੇ।
ਹੂੰ
ਦਮਦਮੀ ਟਕਸਾਲ ਦੇ ਮੁਖੀ ਆਪਣੀ ਜਿੱਤ ਦਾ ਦਾਅਵਾ ਕਰਦੇ ਨੇ ਵੀ ਉਹ ਜਿਹੜੀਆਂ ਉਹਨੇ ਮੰਗਾਂ ਰੱਖੀਆਂ ਸੀ ਉਹ ਵੀ ਉਹ ਕਹਿੰਦੇ ਮੇਰੀ ਪੂਰੀ ਹੋ ਗਈ ਸਾਡੀ, ਔਰ
ਜਿਹੜੀ ਇੱਛਾ, ਹਾਂ ਜੀ, ਕਿ ਸੰਦੇਸ਼ ਕਿ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜਿਹੜੇ ਕਾਰਜਕਾਰੀ ਨੇ ਉਹ ਸੰਦੇਸ਼ ਨਾ ਦੇਣ, ਸਰੋਪਾ ਨਹੀਂ ਦੇਣਗੇ।
ਨਹੀਂ ਦੇਣਗੇ, ਸਰੋਪਾ ਨਹੀਂ ਦੇਣਗੇ। ਉੱਧਰੋਂ ਜਿਹੜੇ ਆਪਣੇ ਜਥੇਦਾਰ ਸਾਹਿਬਾਨ ਨੇ ਉਹ ਵੀ ਮਤਲਬ ਵੀ ਆਪਣਾ ਕਹਿ ਰਹੇ ਨੇ ਵੀ ਮੈਂ ਅਰਦਾਸ ਰੂਪੀ ਆਪਣਾ ਸੰਦੇਸ਼ ਵੀ ਦੇਣ ਵਿੱਚ ਸਫਲ ਹੋ ਗਿਆ।
ਹੂੰ ਹੂੰ
ਸੋ ਸਭ ਧਿਰਾਂ ਮਤਲਬ ਆਪੋ ਆਪਣੀ ਜਿਹੜੀ ਪਿੱਠ ਥਾਪੜ ਰਹੀਆਂ ਨੇ, ਪਰ ਮੇਨ ਇਹਦੇ ਵਿੱਚ ਜੇ ਕੋਈ ਸਿਹਰਾ ਜਾਂਦਾ ਆ, ਜਿਹੜੀ ਸਭ ਤੋਂ ਵੱਡੀ ਮਿਹਨਤ ਕੀਤੀ ਇਸ ਪ੍ਰੋਗਰਾਮ ਨੂੰ ਸ਼ਾਂਤਮਈ ਪੂਰਵਕ ਲੰਘਾਉਣ ਵਿੱਚ, ਉਹ ਜਿਹੜੇ ਇਸ ਦੇ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਹਰਜਿੰਦਰ ਸਿੰਘ ਧਾਮੀ, ਅਤੇ ਉਹਨਾਂ ਨਾਲ ਜਿਹੜੀ ਟੀਮ ਨੇ ਕੰਮ ਕਰਕੇ ਇਹਨਾਂ ਜਥੇਬੰਦੀਆਂ ਨਾਲ ਜਿਹੜੀ ਗੱਲਬਾਤ ਕੀਤੀ ਆ, ਕਿਉਂਕਿ ਉਹ ਦਿਸ ਰਹੀ ਸੀ ਜਦੋਂ ਸਾਰੇ ਸਾਹਮਣੇ ਉੱਥੇ ਅਕਾਲ ਤਖਤ ਸਾਹਿਬ ਦੀ ਹਜ਼ੂਰੀ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਸਾਰੀਆਂ ਜਥੇਬੰਦੀਆਂ ਤਿਆਰ ਬਰ ਤਿਆਰ ਬੈਠੀਆਂ ਸਨ, ਔਰ ਉਸ ਤੋਂ ਪਤਾ ਲੱਗ ਰਿਹਾ ਸੀ ਵੀ ਇਹ ਰਾਤ ਕੋਈ ਨਾ ਕੋਈ ਜਿਹੜਾ ਇਹਨਾਂ ਦੀ ਆਪਸੀ ਜਿਹੜੀ ਹੈ ਗੱਲਬਾਤ ਮੁੱਕੀ ਹੋਈ ਹੈ।
ਧਾਮੀ ਸਾਹਿਬ, ਹੂੰ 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 ਹੂੰ
ਸੋ ਬਹੁਤ ਹੀ ਚਲੋ ਸਾਰੇ ਇਹ ਵਧਾਈ ਦੇ ਪਾਤਰ ਨੇ, ਕਿਉਂਕਿ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਵੀ ਇਹ ਸਾਰਾ ਜਿਹੜੀ ਜੇ ਹਰਜਿੰਦਰ ਸਿੰਘ ਧਾਮੀ ਜੀ 'ਤੇ ਇਹ ਜਿਹੜਾ ਇਹਦਾ ਜਾਣਾ, ਜੇ ਕੋਈ ਸਿਹਰਾ ਵੀ ਜਾਣਾ ਅਤੇ ਜੇ ਕੋਈ ਉੱਥੇ ਘਟਨਾ ਵਾਪਰ ਗਈ ਤਾਂ ਉਹ ਵੀ ਉਹਨਾਂ ਦੇ ਮੋਢਿਆਂ 'ਤੇ ਜ਼ਿੰਮੇਵਾਰੀ ਹੋਣੀ ਹੈ।
ਹੂੰ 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 ਕਿਉਂਕਿ ਚਰਚਾ ਸੀ ਕਿ ਧੁੰਮਾ ਤੇ ਧਾਮੀ ਇਹਨਾਂ ਦੇ ਵਿੱਚੋਂ ਇਸ ਜਿਹੜਾ ਘੋਲ ਵੱਜਿਆ ਹੋਇਆ ਇਹਦੇ ਵਿੱਚੋਂ ਕੌਣ? ਖੈਰ
ਨਹੀਂ ਦੇਖੋ, ਧੁੰਮਾ ਸਾਹਿਬ ਦਾ ਤਾਂ ਕੁਝ ਨਹੀਂ ਜਾਣਾ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 50 ਲੱਖ ਸਿੱਖਾਂ ਦੇ ਵੋਟਰਾਂ ਨਾਲ ਚੁਣੀ ਹੋਈ ਸਿੱਖਾਂ ਦੀ ਨੁਮਾਇੰਦਾ ਜਮਾਤ ਆ, ਔਰ ਜਿੱਥੇ ਉਹਨਾਂ ਦਾ ਪ੍ਰਬੰਧਕੀ ਤੌਰ 'ਤੇ ਜ਼ਿੰਮੇਵਾਰੀ ਆ, ਔਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਨੂੰ ਕਾਇਮ ਰੱਖਣਾ ਵੀ ਉਹਨਾਂ ਦੀ ਜ਼ਿੰਮੇਵਾਰੀ ਆ।
ਹੂੰ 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 ਹੂੰ
ਉੱਥੋਂ ਦੇ ਦਰਬਾਰ ਸਾਹਿਬ ਦਾ ਪ੍ਰਬੰਧ ਰੱਖਣਾ ਵੀ, ਸਿੱਖ ਸੰਗਤਾਂ ਨੂੰ ਜਵਾਬਦੇਹ ਵੀ ਉਹਨਾਂ ਦੀ ਆ।
ਅੱਜ ਸਰੋਆ ਸਾਹਿਬ ਇਹ ਵੀ ਸੰਕੇਤ ਗਿਆ ਕਿ ਸਾਰੀਆਂ ਜਥੇਬੰਦੀਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਪ੍ਰਭੂ ਸੱਤਾ ਨੂੰ ਨਵਾਜਿਆ, ਮੰਨਿਆ, ਸਾਰੀਆਂ ਜਥੇਬੰਦੀਆਂ ਉੱਥੇ ਪਹੁੰਚੀਆਂ ਨੇ। ਅਤੇ ਇਹਦੇ 'ਚੋਂ ਇੱਕ ਗੱਲ ਹੋਰ ਵੀ ਸਾਹਮਣੇ ਆਉਂਦੀ ਹੈ ਕਿ ਧਾਮੀ ਸਾਹਿਬ ਜਿਵੇਂ ਬਹੁਤ ਸਰਬ ਪ੍ਰਮਾਣਿਤ ਆਗੂ ਅੱਜ ਪੰਥ ਦੇ ਸਾਹਮਣੇ ਆਏ ਹੈ ਕਿ ਧਾਮੀ ਸਾਹਿਬ ਦੀ ਅਗਵਾਈ ਹੇਠ ਹੀ, ਕਹਿੰਦਾ ਭਾਵ ਕਿ SGPC ਦੇ ਚੀਫ ਵੱਲੋਂ ਹੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜਾਂ ਪੰਜ ਤਖਤਾਂ ਦੇ ਜਥੇਦਾਰ ਜਾਂ ਲਾ ਲਓ ਤਿੰਨ ਪੰਜਾਬ ਦੇ ਉਹ ਲਗਾਏ ਜਾਂਦੇ ਆ, ਭਾਵੇਂ ਫੈਸਲਾ ਕਾਰਜਕਾਰਨੀ ਵੱਲੋਂ ਲਿਆ ਜਾਂਦਾ ਹੈ।
ਤੇ ਅੱਜ ਉਹਨਾਂ ਦੇ ਲਗਾਏ ਹੋਏ ਜਥੇਦਾਰ ਵੱਲੋਂ ਅਰਦਾਸ ਕੀਤੀ ਜਾਂਦੀ ਹੈ, ਜਿਹੜਾ ਇਹ ਸਮਾਗਮ ਸੀ, ਭਾਵੇਂ ਕਿ ਉਹ ਪੈਰ ਪਿੱਛੇ ਖਿੱਚ ਲਿਆ ਗਿਆ ਜਿਹੜਾ ਸੰਦੇਸ਼ ਦੇਣਾ ਸੀ ਜਾਂ ਦੂਜਾ ਸਰੋਪੇ ਸ਼ਹੀਦ ਪਰਿਵਾਰਾਂ ਨੂੰ, ਪਰ ਸੰਦੇਸ਼ ਦੀ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਅਰਦਾਸ ਦੇ ਵਿੱਚ ਸੰਕੇਤ ਸੰਦੇਸ਼, ਅਰਦਾਸ ਤਾਂ ਵੈਸੇ ਹੁੰਦੀ ਹੈ ਇੱਕ ਬੇਨਤੀ ਰੂਪੀ, ਇਹਦੇ 'ਤੇ ਕੋਈ ਜਿਵੇਂ ਕੁਛ ਧਿਰਾਂ ਵੱਲੋਂ ਕਨਸੋ ਵੱਖਰੀ ਤਰ੍ਹਾਂ ਦੀ ਵੀ ਆ ਰਹੀ ਹੈ ਕਿ ਇਹ ਰਲਗੱਡ ਕਿਵੇਂ ਕਰ ਦਿੱਤੀ ਗਈ ਹੈ।
ਦੇਖੋ, ਇਹ ਵੀ ਮੇਰਾ ਖਿਆਲ ਇਤਿਹਾਸ ਵਿੱਚ ਪਹਿਲੀ ਘਟਨਾ ਆ ਵੀ ਅਰਦਾਸ ਦੇ ਵਿੱਚ ਵੀ ਸੰਦੇਸ਼ ਦਿੱਤਾ ਜਾ ਸਕਦਾ ਹੈ।
ਹੂੰ। ਅੱਛਾ ਜੀ। ਹੂੰ।
ਇਹ ਵੀ ਨਵੀਂ ਗੱਲ ਦਾ ਪਤਾ ਲੱਗਿਆ।
ਇਹ ਪਹਿਲੀ ਵਾਰ ਹੋਇਆ ਜੀ?
ਪਹਿਲੀ ਵਾਰ, ਜਿੱਥੋਂ ਤੱਕ ਮੇਰੀ ਜਾਣਕਾਰੀ ਆ ਵੀ ਇਤਿਹਾਸ 'ਚ ਪਹਿਲੀ ਵਾਰ ਹੋਇਆ।
ਇਹ ਜਥੇਦਾਰ ਕਾਰਜਕਾਰੀ ਗੜਗੱਜ ਹੋਰਾਂ ਨੇ ਜਦੋਂ ਇਹ ਅਰਦਾਸ ਤੋਂ ਬਾਅਦ ਬਕਾਇਦਾ ਪ੍ਰੈਸ ਕਾਨਫਰੰਸ 'ਚ ਇਹ ਗੱਲ ਨੂੰ ਵੀ ਉਭਾਰਿਆ ਕਿ ਜਿਹੜਾ ਸੰਦੇਸ਼ ਸੀ ਉਹ ਅਰਦਾਸ ਦੇ ਵਿੱਚ ਹੀ ਦੇ ਦਿੱਤਾ ਗਿਆ।
ਹਾਂ, ਨਹੀਂ, ਲੇਕਿਨ ਜਿਹੜੀ ਅਰਦਾਸ ਬੇਨਤੀ ਹੁੰਦੀ ਆ, ਜਿੱਥੋਂ ਤੱਕ ਮੇਰੀ ਮੱਤ ਆ, ਉਹ ਗੁਰੂ ਦੇ ਅੱਗੇ ਸਮਰਪਿਤ ਹੋ ਕੇ, ਤਨ ਮਨ ਧਨ ਨਾਲ ਸਮਰਪਿਤ ਹੋ ਕੇ ਆਪਣੀ ਵੇਦਨਾ ਜਿਹੜੀ ਆ ਉਹ ਬੇਨਤੀਆਂ ਉਹਨੂੰ ਕੀਤੀਆਂ ਜਾਂਦੀਆਂ ਨੇ।
ਹੂੰ। ਹੂੰ। ਉਹ ਕਰਨੀ ਪੈਂਦੀ।
ਸੋ ਮੇਰਾ ਖਿਆਲ ਆ ਵੀ ਸ਼ਾਇਦ ਗੁਰੂ ਨੂੰ ਸੰਦੇਸ਼ ਸੰਗਤ ਨੂੰ ਦੇਣਾ ਹੁੰਦਾ, ਗੁਰੂ ਨੂੰ ਸੰਦੇਸ਼ ਨਹੀਂ ਦੇਣਾ ਹੁੰਦਾ।
ਸੰਦੇਸ਼ ਕੀ ਦੇ ਸੰਦੇਸ਼ ਤਾਂ ਸੰਗਤ ਨੂੰ ਦੇਣਾ ਹੁੰਦਾ ਨਾ। ਹੂੰ।
ਸੋ ਚਲੋ, ਮਤਲਬ ਉਹਨਾਂ ਨੇ ਨਵੀਂ ਪਿਰਤ ਸ਼ੁਰੂ ਕੀਤੀ ਆ ਤਾਂ
ਹੂੰ। ਇੱਕ ਪਿਰਤ ਜੇ ਖਤਮ ਹੋਈ ਹੈ ਕਿ ਜਥੇਦਾਰ ਵੱਲੋਂ ਸੰਦੇਸ਼ ਨਹੀਂ ਦਿੱਤਾ ਗਿਆ ਡਾਇਰੈਕਟ ਅਤੇ ਸ਼ਹੀਦ ਪਰਿਵਾਰਾਂ ਨੂੰ ਸਰੋਪੇ ਨਹੀਂ ਦਿੱਤੇ ਗਏ, ਉਹ ਜਿਹੜੀ ਪਰੰਪਰਾ ਉਹਦੇ 'ਚ ਬਦਲਾਵ ਆ ਗਿਆ। ਧਾਮੀ ਸਾਹਿਬ ਨੇ ਦਿੱਤੇ ਸਰੋਪੇ ਤਾਂ ਸੰਦੇਸ਼ ਨਹੀਂ ਦਿੱਤਾ ਗਿਆ ਅਤੇ ਇੱਕ ਨਵੀਂ ਸ਼ੁਰੂ ਹੋ ਗਈ ਪਰੰਪਰਾ ਆਪਾਂ ਕਹਿ ਸਕਦੇ ਹਾਂ।
ਇਹ ਨਵੀਂ ਪਰੰਪਰਾ ਹੋਈ ਹੈ ਸ਼ੁਰੂ।
ਹੂੰ।
ਦੂਸਰੀ ਗੱਲ ਆ ਵੀ ਅੱਗੇ ਸੰਦੇਸ਼ ਛਪ ਕੇ ਵੀ ਵੰਡਿਆ ਜਾਂਦਾ, ਪੜ੍ਹਿਆ ਵੀ ਜਾਂਦਾ ਉਹਨੂੰ ਲੈ ਕੇ, ਉਸ ਜਿਹੜਾ ਛਪਿਆ ਹੁੰਦਾ ਉਹਨੂੰ ਸਾਹਮਣੇ ਰੱਖ ਕੇ ਪੜ੍ਹਿਆ ਜਾਂਦਾ ਔਰ ਬਾਅਦ ਵਿੱਚ ਸੰਗਤ ਨੂੰ ਵੰਡਿਆ ਜਾਂਦਾ।
ਅੱਛਾ ਜੀ। ਹੂੰ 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 ਹੂੰ। ਅੱਛਾ, ਅੱਜ ਹੋ ਸਕਦਾ ਵੰਡਿਆ ਵੀ ਹੋਵੇ।
ਹਾਂਜੀ, ਜਿਹੜੀਆਂ ਦੂਸਰੀ ਧਿਰਾਂ ਕਈ ਵਾਰਾਂ ਜਿਹੜੇ ਮੁਤਵਾਜੀ ਜਥੇਦਾਰ ਹੁੰਦੇ ਨੇ, ਉਹਨਾਂ ਨੂੰ ਕਈ ਵਾਰਾਂ ਗ੍ਰਿਫਤਾਰ ਕੀਤਾ ਜਾਂਦਾ ਬਾਹਰ ਜਾਂ ਉਹਨਾਂ ਨੂੰ ਬੋਲਣ ਨਹੀਂ ਦਿੱਤਾ ਜਾਂਦਾ, ਪਰ ਉਹ ਆਪਣਾ ਜਿਹੜਾ ਛਾਪ ਕੇ ਲਿਆਉਂਦੇ ਹੁੰਦੇ ਉਹ ਵੀ ਵੰਡ ਜਾਂਦੇ ਸੰਗਤਾਂ 'ਚ ਅੱਗੇ।
ਹੂੰ ਹੂੰ। ਹੂੰ, ਅੱਜ ਵੀ ਵੰਡੇ ਜਾਣ।
ਸੋ ਜਿਹੜੀ ਪਰ ਇਹ ਮੇਰਾ ਖਿਆਲ ਆ ਵੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪਹਿਲੀ ਵਾਰ ਹੋਇਆ ਵੀ ਜਿਹੜਾ ਉਹਨਾਂ ਦਾ ਜਿਹੜਾ ਛਾਪ ਕੇ ਨਹੀਂ ਵੰਡਿਆ ਗਿਆ ਕੁਲਦੀਪ ਸਿੰਘ ਜੀ ਗੜਗੱਜ ਦਾ, ਅਜੇ ਤੱਕ ਸਾਹਮਣੇ ਨਹੀਂ ਆਇਆ, ਸ਼ਾਮ ਤੱਕ ਵੰਡ ਦੇਣ ਕਹਿ ਨਹੀਂ ਸਕਦੇ।
ਹੂੰ, ਅੱਛਾ ਜੀ। ਓਕੇ। ਹੂੰ ਹੂੰ। ਖੈਰ ਬਾਕੀ ਜਿਹੜੇ ਮਤਵਾਜੀ ਜਥੇਦਾਰਾਂ ਵੱਲੋਂ ਵੀ ਉੱਥੇ ਸੰਦੇਸ਼ ਤਾਂ ਬੋਲੇ ਗਏ ਆ, ਭਾਵੇਂ ਮੀਡੀਆ ਦੇ ਥਰੂ ਜਾਂ ਜਿਵੇਂ ਵੀ ਹੈ।
ਨਹੀਂ, ਹਰ ਵਾਰੀ ਇਸ ਤਰ੍ਹਾਂ ਹੁੰਦਾ, ਪਰ ਇਸ ਵਾਰੀ ਕੁੱਲ ਮਿਲਾ ਕੇ ਇਹਦੇ ਵਿੱਚ ਜੇ ਕਹਿਣ ਦਾ ਭਾਵ ਆ ਵੀ ਜੇ ਇਹਦੀ ਆਪਾਂ ਦੇਖੀਏ ਵੀ ਕੀ ਖੱਟਿਆ ਕੀ ਗਵਾਇਆ, ਇਹਦੇ ਵਿੱਚ ਧਾਮੀ ਸਾਹਿਬ ਨੇ ਬਹੁਤ ਕੁਝ ਖੱਟਿਆ।
ਹੂੰ ਹੂੰ। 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 ਹੂੰ।
ਉਹ ਇੱਕ ਜਿਹੜੀ ਉਹਨਾਂ ਦੀ ਚੱਲ ਰਹੀ ਸੀ ਉਹਨਾਂ ਬਾਰੇ ਗੱਲਬਾਤ, ਉਹ ਇੱਕ ਸਰਬ ਪ੍ਰਮਾਣਿਤ ਲੀਡਰ ਵਜੋਂ ਹੋ ਕੇ ਧਾਰਮਿਕ ਤੌਰ 'ਤੇ ਉੱਭਰੇ ਨੇ, ਕਿਉਂਕਿ ਸਭ ਨੇ ਉਹਨਾਂ 'ਤੇ ਵਿਸ਼ਵਾਸ ਕੀਤਾ।
ਹੂੰ। ਜੀ। ਹੂੰ, ਮਤਲਬ ਸਾਰੀਆਂ ਜਥੇਬੰਦੀਆਂ ਨੇ।
ਭਾਵੇਂ ਕਿ ਜਿਹੜੀਆਂ ਜੋ ਜਥੇਬੰਦੀਆਂ ਦੋਸ਼ ਲਾਉਂਦੀਆਂ ਨੇ ਕੁਲਦੀਪ ਸਿੰਘ ਗੜਗੱਜ ਦੀ ਨਿਯੁਕਤੀ 'ਤੇ ਜਾਂ ਉਹਨਾਂ ਦੀ ਜੋ ਸੇਵਾ ਸੰਭਾਲ 'ਤੇ, ਭਾਵੇਂ ਕਿ ਸਾਰੀ ਜ਼ਿੰਮੇਵਾਰੀ ਦੇਖੋ ਹੁਣ ਜਿਵੇਂ ਕੋਈ ਬੰਦੇ ਦਾ ਕਿਸੇ ਦਾ ਕੋਈ ਕਾਰਜ ਹੋ ਰਿਹਾ, ਆਨੰਦ ਕਾਰਜ ਹੋ ਰਿਹਾ, ਤੇ ਜਿਹੜੇ ਉੱਥੇ ਨਿਭਾਉਣ ਵਾਲੇ ਗ੍ਰੰਥੀ ਸਿੰਘ ਨੇ ਜਾਂ ਕੀਰਤਨੀ ਸਿੰਘ ਨੇ, ਉਹਦੇ ਉਹ ਨਿਭਾਉਣ ਲਈ ਜ਼ਿੰਮੇਵਾਰ ਤਾਂ ਉਹ ਹੁੰਦੇ ਨੇ।
ਹੂੰ। ਹੂੰ ਹੂੰ ਹੂੰ। ਹੂੰ ਹੂੰ ਜੀ ਹੂੰ ਹੂੰ ਹੂੰ
ਸੋ ਇਸੇ ਤਰ੍ਹਾਂ ਜਿਹੜਾ ਉਹਨਾਂ ਦੀ ਜੇ ਨਿਯੁਕਤੀ ਜਾਂ ਉਹਦੀ ਸੇਵਾ ਸੰਭਾਲ ਲਈ ਜਿਹੜੇ ਬੰਦੇ ਜਿਨ੍ਹਾਂ ਨੇ ਉਹ ਮੰਨ ਲਓ ਵੀ ਜ਼ਿੰਮੇਵਾਰ ਨੇ,
ਹੂੰ
ਸੋ ਪਹਿਲੀ ਵਾਰ ਹੋਇਆ ਵੀ ਉਹ ਉਹਨਾਂ ਨੂੰ ਪ੍ਰਵਾਨਿਤ ਉਹਨਾਂ ਨੂੰ ਕਰ ਲਿਆ ਗਿਆ।
ਹੂੰ ਹੂੰ
ਸੋ ਦੂਸਰੀ ਗੱਲ ਮੈਂ ਦੇਖਿਆ ਇੱਕ ਹੋਰ ਵੀ ਇਹਦੇ ਵਿੱਚ ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਉਹ ਬਿਲਕੁਲ ਸੁਰਖਰੂ ਨੇ।
ਹੂੰ ਟੇਕ ਸਿੰਘ ਹਾਲਾਂਕਿ ਉਹਨਾਂ ਦਾ ਕਾਫੀ ਪਹਿਲਾਂ ਰੌਲਾ ਪਿਆ ਸੀ।
ਆ ਵੀ ਉਹ
ਅੱਛਾ, ਇਹਦੇ 'ਚ ਤੁਸੀਂ ਗੱਲ ਛੇੜੀ ਹੈ, ਇੱਕ ਤਾਂ ਟੇਕ ਸਿੰਘ ਧਨੌਲਾ ਬਿਲਕੁਲ ਸੁਰਖਰੂ ਨੇ, ਉਹਨਾਂ 'ਤੇ ਕਿਸੇ ਕਿਸਮ ਨੂੰ ਹੁਣ ਸ਼ੰਕੇ ਨਹੀਂ ਹੈਗੇ, ਕਹਿਣ ਦਾ ਭਾਵ, ਕਿਉਂਕਿ ਅੱਜ ਹੀ ਹੋਣੀ ਸੀ ਜਥੇਬੰਦੀਆਂ ਨੇ ਅੱਜ ਕੋਈ ਸ਼ੰਕੇ ਨਹੀਂ ਬਾਰੇ ਟੇਕ ਸਿੰਘ ਧਨੌਲਾ ਬਾਰੇ, ਉਹ ਤਾਂ ਕਲੀਅਰ ਗੱਲ ਹੋਈ ਕਿ ਉਹ ਸਰਵ ਪ੍ਰਵਾਨਿਤ ਜਥੇਦਾਰ ਤਖਤ ਦੇ ਹੋ ਗਏ। ਉੱਧਰੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਿਹੜੇ ਫੁੱਲ ਫੁਲਾਏ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਦੇ 'ਤੇ ਵੀ ਕੋਈ ਵਾਦ ਵਿਵਾਦ ਨਹੀਂ ਕਿਸੇ ਜਥੇ ਉਹਦੇ ਉੱਤੇ ਵੀ, ਭਾਵੇਂ ਕਿ ਕਿਹਾ ਜਾ ਰਿਹਾ ਕਿ ਮਰਿਆਦਾ ਨਾਲ ਨਹੀਂ ਜਿਹੜਾ ਹੋਇਆ, ਪਰ ਮਰਿਆਦਾ ਨੂੰ ਜੇ ਰੋਕਣ ਦਾ ਗੱਲਬਾਤ ਕਰੀਏ ਤਾਂ ਉਹ ਫਿਰ ਜਥੇਬੰਦੀਆਂ ਵੱਲੋਂ ਹੀ ਹੈ ਨਾ, ਉਹਨਾਂ ਨੇ ਆਪ ਤਾਂ ਇਹ ਗੱਲ ਨੂੰ ਰੋਕਿਆ। ਅਪਾਇੰਟਿੰਗ ਜਿਵੇਂ ਪਹਿਲਾਂ ਨਿਯੁਕਤੀ ਹੁੰਦੀ ਹੈ ਸ਼੍ਰੋਮਣੀ ਕਮੇਟੀ ਦੀ, ਜਦੋਂ ਨਿਯੁਕਤੀ ਕਰਦੇ ਆ ਇਹ ਜਥੇਬੰਦੀਆਂ ਉਦੋਂ ਆਉਂਦੀਆਂ, ਸਨਮਾਨਿਤ ਕੀਤਾ ਜਾਂਦਾ। ਉਹੀ SGPC ਨੇ ਇਹ ਗੜਗੱਜ ਸਾਹਿਬ ਨੂੰ ਨਿਯੁਕਤ ਕੀਤਾ ਹੋਇਆ, ਇਹ ਕਿਵੇਂ ਆਪਾਂ ਦੇਖਦੇ ਹਾਂ?
ਨਹੀਂ, ਦੇਖੋ ਅੱਜ ਜਥੇਦਾਰ ਕੁਲਦੀਪ ਸਿੰਘ ਗੜਗੱਜ ਉੱਥੇ ਬੈਠੇ ਰਹੇ ਨੇ ਸਾਰੇ ਸਮਾਗਮ ਦੇ ਵਿੱਚ, ਔਰ ਉਹਨਾਂ ਨੇ ਉਸ ਸਮਾਗਮ ਦੀ ਅਰਦਾਸ ਵੀ ਕੀਤੀ ਆ।
ਹੂੰ ਹੂੰ
ਸੋ ਉਹ ਸਾਰੀਆਂ ਜਥੇਬੰਦੀਆਂ ਵੀ ਸਾਹਮਣੇ ਬੈਠੀਆਂ ਸੀ, ਕਿਸੇ ਨੇ ਵੀ ਕੋਈ ਉਜਰ ਨਹੀਂ ਕੀਤਾ, ਕਿਸੇ ਨੇ ਕੋਈ ਮੰਨ ਲਓ ਕੋਈ ਉਹਨਾਂ ਦੇ ਖਿਲਾਫ ਅਪਸ਼ਬਦ ਨਹੀਂ ਬੋਲਿਆ।
ਹੂੰ ਹੂੰ
ਤੋ
ਕਹਿੰਦਾ ਭਾਵ ਕਿ ਜਿੱਥੇ ਟੇਕ ਸਿੰਘ ਧਨੌਲਾ ਸੁਰਖਰੂ ਹੋਏ ਨੇ, ਕਹਿੰਦਾ ਭਾਵ ਉਹਨਾਂ ਬਾਰੇ ਕੋਈ ਗੱਲ ਨਹੀਂ ਆਈ, ਤਾਂ ਗੜਗੱਜ ਸਾਹਿਬ ਵੀ ਫਿਰ ਮੰਨਦੇ ਆ ਵੀ ਇਹ ਪ੍ਰਮਾਣਿਤ ਹੋ ਰਹੇ ਨੇ, ਅੱਗੇ ਵੱਧ ਰਹੇ ਨੇ ਉਹ।
ਦੇਖੋ ਉਹਨਾਂ ਦਾ ਜੋ ਅੱਜ ਹੁਣ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ, ਅਤੇ ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਮੈਂ ਪੰਥਕ ਹਿੱਤਾਂ ਲਈ ਜਿਹੜੇ ਆ ਵੀ ਉਹ ਸਾਰੇ ਜਿਹੜੀ ਆ ਜੋ ਵੀ ਕੀਤਾ ਅੱਜ ਕੀਤਾ।
ਹੂੰ ਹੂੰ
ਔਰ ਮੇਰੇ ਖਿਆਲ ਨਾਲ ਜੇ ਦੇਖੋ ਇਹ ਸਾਰੀਆਂ ਧਿਰਾਂ ਨੇ, ਕਿਸੇ ਨੇ ਵੀ ਇਹਦੇ ਵਿੱਚ ਸਿਆਣਪ ਨਹੀਂ ਦਿਖਾਈ। ਜੇ ਆਪਾਂ ਦੇਖੀਏ ਇੱਕ ਵੀ ਧਿਰ ਨੇ ਇਹ ਨਹੀਂ ਕਿਹਾ ਵੀ ਦੇਖੋ ਅਸੀਂ ਪਿੱਛੇ ਹਟਦੇ ਹਾਂ।
ਹੂੰ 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 ਨਾ ਦਮਦਮੀ ਟਕਸਾਲ ਤੇ ਨਾ ਹੀ ਸ਼੍ਰੋਮਣੀ ਕਮੇਟੀ।
ਮਤਲਬ ਸਿੱਖ ਸੰਗਤਾਂ ਨੂੰ ਅੱਜ ਡਰ ਹੀ ਰਿਹਾ ਅਖੀਰ ਤੱਕ, ਨਾ ਹੀ ਸ਼੍ਰੋਮਣੀ ਕਮੇਟੀ ਨਾ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਇਹ ਕਿਹਾ ਗਿਆ ਵੀ ਮੈਂ ਭਾਈ ਪੰਥਕ ਹਿੱਤਾਂ ਲਈ,
ਅੱਛਾ, ਨਹੀਂ ਉਹ ਤਾਂ ਫਿਰ ਪਿੱਛੇ ਹਟ ਗਿਆ, ਸੰਦੇਸ਼ ਨਹੀਂ ਦਿੱਤਾ ਉਹਨਾਂ ਨੇ।
ਕਿਉਂਕਿ ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਿਸੇ ਨੂੰ ਨਿਯੁਕਤੀ ਕਰਨੀ ਆ,
ਹੂੰ ਹੂੰ ਹੂੰ
ਉਹਨੂੰ ਮਾਨਤਾ ਦਿਵਾਉਣਾ ਉਹਨਾਂ ਦਾ ਕਾਰਜ ਨਹੀਂ ਹੈਗਾ।
ਹੂੰ
ਉਹਨੇ ਮਾਨਤਾ ਜਿਹੜੀ ਉਹ ਆਪਣੇ ਆਪ ਲੈਣੀ ਆ।
ਹੂੰ ਓਕੇ।
ਜਿਹੜੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਜਾਂ ਜਥੇਦਾਰ ਜਿਹੜੇ ਹੋਰ ਨੇ, ਉਹਨਾਂ ਦੀ ਸਿਰਫ ਨਿਯੁਕਤੀ ਕਰਨੀ ਹੁੰਦੀ ਹੈ ਜਥੇ ਮੰਨ ਲਓ ਉਹਨਾਂ ਨੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੱਗੋਂ ਜਥੇਬੰਦੀਆਂ ਕੋਲੇ ਜਾ ਕੇ ਉਹਨਾਂ ਨਾਲ ਮੇਲ ਮਿਲਾਪ ਵਧਾਉਣਾ, ਉਹਨਾਂ ਨੂੰ ਨਾਲ ਲੈਣਾ, ਉਹਨੂੰ ਗਲਵੱਕੜੀ 'ਚ ਲੈਣਾ, ਉਹ ਜ਼ਿੰਮੇਵਾਰੀ ਉਹਨਾਂ ਦੀ ਆਪਣੀ ਹੁੰਦੀ ਆ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜ਼ਬਰਦਸਤੀ ਕਿਸੇ ਨੂੰ ਕੋਈ ਮਾਨਤਾ ਨਹੀਂ ਦਵਾ ਸਕਦੀ।
ਹੂੰ
ਸੋ ਉਹਨਾਂ ਨੇ ਵੀ ਕਿਸੇ ਦਾ ਵੀ ਇੱਕ ਬਿਆਨ ਨਹੀਂ ਆਇਆ ਵੀ ਅਸੀਂ ਪੰਥਕ ਹਿੱਤਾਂ ਲਈ ਆਪਣਾ ਇੱਕ ਕਦਮ ਪਿਛਾਂਹ ਹਟਦੇ ਹਾਂ।
ਹੂੰ ਹੂੰ
ਹਰ ਧਿਰ ਜਿਹੜੀ ਆ ਉਹ ਆਪਣੇ ਆਪਣੇ ਸਟੈਂਡ 'ਤੇ ਅੜੀ ਰਹੀ ਅਖੀਰ ਤੱਕ, ਔਰ ਅੱਜ ਵੀ ਅੜੀ ਹੋਈ ਆ।
ਹੂੰ
ਔਰ ਮੈਂ ਸਮਝਦਾ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਦੀ ਸਮੁੱਚੀ ਟੀਮ ਨੇ ਆਪਣੀ ਸਿਆਣਪ ਵਰਤਦਿਆਂ ਅੱਜ ਜਿੱਥੇ ਪੰਥਕ ਰੋਹ ਰੀਤਾਂ ਨੂੰ ਕਾਇਮ ਰੱਖਿਆ, ਉੱਥੇ ਤੁਸੀਂ ਦੇਖਿਆ ਬੜੇ ਪੁਖਤਾ ਪ੍ਰਬੰਧ ਵੀ ਕੀਤੇ ਹੋਏ ਸਨ
ਹੂੰ ਹੂੰ ਹੂੰ
ਵੀ ਕੋਈ ਉੱਥੇ ਗੜਬੜ ਨਾ ਹੋਵੇ।
ਹਾਂ, ਕੁਛ ਨਿਹੰਗਾਂ ਵੱਲੋਂ ਕੁਛ ਇੱਕ ਦੋ ਨਿਹੰਗਾਂ ਵੱਲੋਂ ਕੁਛ ਕੀਤਾ ਗਿਆ ਮਾੜਾ ਮੋਟਾ ਜਿਹਾ।
ਜਿਹੜਾ ਅਗਲਾ ਘੇਰਾ ਸੀਗਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ, ਤੁਸੀਂ ਫੋਟੋ 'ਚ ਦੇਖ ਸਕਦੇ ਹੋ, ਜਿਹੜਾ ਅਗਲੀ ਘੇਰਾ ਹੁੰਦਾ ਸਾਰਾ ਸ਼੍ਰੀ ਅਕਾਲ ਤਖਤ ਸਾਹਮਣੇ ਜਿੱਥੇ ਸੰਗਤ ਆ ਕੇ ਬੈਠਦੀ ਆ, ਉੱਥੇ ਸਾਰੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੁਲਾਜ਼ਮ ਨੇ ਇੱਕ ਵਰਦੀ ਪਾ ਕੇ ਉਹ ਬੈਠੇ ਸਨ ਵੀ ਕੋਈ ਬੰਦਾ ਹੋਰ ਬੰਦਾ ਗੜਬੜ ਕਰਕੇ ਨਾ ਚਲੇ ਜਾਵੇ ਤਾਂ ਕਿ ਸਾਰੇ ਸੰਸਥਾ ਦੀ ਔਰ ਪ੍ਰਬੰਧ ਦੀ ਬਦਨਾਮੀ ਹੋਵੇ।
ਹੂੰ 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 ਹੂੰ
ਸੋ ਇਸ ਗੱਲ ਲਈ ਉਹ ਵਧਾਈ ਦੇ ਪਾਤਰ ਨੇ ਸਾਰੇ।
ਹੂੰ ਹੂੰ ਆਪਣੇ ਸਰੋਆ ਸਾਹਿਬ, ਚਲੋ ਖੈਰ, ਇਹ ਅੱਜ ਜਿਹੜੀ ਇੱਕ ਵੱਖਰੀ ਗੱਲ ਹੋਰ ਸਾਹਮਣੇ ਆਉਂਦੀ ਹੈ ਕਿ ਧਾਮੀ ਸਾਹਿਬ ਨੂੰ ਤਾਂ ਪ੍ਰਵਾਨ ਕਰ ਲਿਆ ਗਿਆ, ਉਹ ਸਰੋਪੇ ਦੇਣਗੇ, ਪਰੰਤੂ ਧਾਮੀ ਸਾਹਿਬ ਦੀ ਨਿਯੁਕਤ ਹੋਏ ਜਥੇਦਾਰ 'ਤੇ ਕੀ ਇਤਰਾਜ਼ ਫਿਰ ਆ ਜਾਂਦਾ ਕੀ ਵੀ ਸਰੋਪੇ ਕਿਉਂ ਨਹੀਂ ਉਹਨਾਂ ਤੋਂ ਦਵਾਏ ਗਏ?
ਇਹੀ ਆਪਾਂ ਗੱਲ ਕੀਤੀ, ਇਹ ਸਮਝ ਨਹੀਂ ਆਈ ਨਾ ਸਾਰੀ ਗੱਲ ਦੀ ਵੀ ਜੇ ਉਹਨਾਂ ਦੀ ਨਿਯੁਕਤੀ ਉਹਨਾਂ ਨੇ ਕੀਤੀ ਆ,
ਹੂੰ ਹੂੰ ਧਾਮੀ ਸਾਹਿਬ ਤੇ ਨਿਯੁਕਤ ਕਰ ਰਹੇ ਨੇ।
ਨਹੀਂ ਨਿਯੁਕਤੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੀ ਆ, ਔਰ ਜਿਹੜਾ ਉਹਨਾਂ ਦਾ ਉਹ ਸਮਾਗਮ ਹੋਇਆ ਸੇਵਾ ਸੰਭਾਲ ਦਾ, ਉਹਦੇ ਲਈ ਜ਼ਿੰਮੇਵਾਰੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨਾਂ ਨੇ ਹੀ ਕੀਤਾ ਨਾ ਜੋ ਵੀ ਕੀਤਾ, ਮਤਲਬ ਉਹ ਹੋਇਆ ਉੱਦਣ।
ਹਾਂ। ਹੂੰ ਹੂੰ ਹਾਂ, ਉਹਨਾਂ ਦੀ ਹੈ। ਹੂੰ ਹੂੰ ਹੂੰ
ਸੋ ਇਸ ਲਈ ਇਕੱਲਾ ਜਥੇਦਾਰ ਨੂੰ ਦੋਸ਼ ਦੇਣਾ, ਕਿਉਂਕਿ ਦੇਖੋ ਉਸ ਵੇਲੇ ਉਹ ਜਥੇਦਾਰ ਨਹੀਂ ਹੁੰਦਾ।
ਹੂੰ ਹੂੰ
ਜਦੋਂ ਤੁਸੀਂ ਤੁਹਾਡੀ ਸੇਵਾ ਸੰਭਾਲ ਹੁੰਦੀ ਆ ਅਤੇ ਉਦੋਂ ਤੁਹਾਨੂੰ ਮਤਲਬ ਨਹੀਂ ਪਤਾ ਹੁੰਦਾ, ਤੁਹਾਨੂੰ ਜਿਹੜੀ ਸੰਸਥਾ ਨੇ ਕਰਨੀ ਹੁੰਦੀ ਆ, ਜਿਹਦੇ ਕੋਲ ਤਜਰਬਾ ਹੁੰਦਾ, ਉਹਨੇ ਤੁਹਾਨੂੰ ਦੱਸਣਾ ਹੁੰਦਾ ਵੀ ਇਸ ਤਰ੍ਹਾਂ ਕਰਨਾ, ਇੱਦਾਂ ਕਰਨਾ।
ਹੂੰ
ਸੋ ਚਲੋ ਇਹਦੇ ਲਈ ਵੀ ਮੈਂ ਸੋਚਦਾ ਵੀ ਬਹਿ ਕੇ ਇਹਨਾਂ ਦਾ ਆਪਸੀ ਸਿਰ ਜੋੜ ਕੇ ਹੱਲ ਹਰ ਚੀਜ਼ ਦਾ ਹੁੰਦਾ। ਸੋ ਜਿਸ ਤਰ੍ਹਾਂ ਇਹ ਜਿਹੜੇ 12 ਘੰਟਿਆਂ ਦੇ ਵਿੱਚ ਬਹਿ ਕੇ ਸਿਰ ਜੋੜ ਕੇ ਮਸਲਾ ਹੱਲ ਹੋਇਆ, ਇਹ ਵੀ ਹੋ ਜਾਏਗਾ।
ਹੂੰ ਖੈਰ, ਜਥੇਦਾਰ ਸਾਹਿਬ ਹੋਰਾਂ ਨੇ ਪ੍ਰੈਸ ਕਾਨਫਰੰਸ ਦੌਰਾਨ ਇਹ ਗੱਲ ਜ਼ਰੂਰ ਉਭਾਰੀ ਹੈ ਕਿ ਅਗਲੇ ਸਮੇਂ ਉਹਨਾਂ ਨੂੰ ਸਰੋਪੇ ਵੀ ਮਿਲਣਗੇ, ਜਥੇਬੰਦੀਆਂ ਦੇਣਗੀਆਂ। ਇਹਦੇ ਕੀ ਆਪਾਂ ਮਾਇਨੇ ਦੇਖਦੇ ਹਾਂ?
ਦੇਖੋ, ਜਥੇਬੰਦੀਆਂ ਦਾ ਮਤਲਬ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਪੰਥ ਦੀ ਨੁਮਾਇੰਦਾ ਜਥੇਬੰਦੀ ਆ, ਸੋ ਇਹਨਾਂ ਜਥੇਬੰਦੀਆਂ ਦਾ ਉਹਨਾਂ ਬਗੈਰ ਨਹੀਂ ਸਰਨਾ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਥੇਬੰਦੀਆਂ ਤੋਂ ਬਗੈਰ ਨਹੀਂ ਸਰਨਾ, ਕਿਉਂਕਿ ਸੰਗਤ ਦੇ ਨਾਲ ਹੀ ਮੇਲ ਮਿਲਾਪ ਹੀ ਆ, ਕਿਉਂਕਿ ਇਹ ਸਰਕਾਰ ਨਹੀਂ ਹੈ, ਇਹ ਤਾਂ ਸੰਗਤ ਦੇ 10-10 ਰੁਪਏ ਨਾਲ ਜਿਹੜੇ ਇਕੱਤਰ ਹੋਈ ਮਾਇਆ, ਉਹਦੇ ਨਾਲ ਸਾਰੇ ਪ੍ਰਬੰਧ ਹੁੰਦੇ ਨੇ।
ਹੂੰ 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 ਜੀ। ਹੂੰ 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 ਹੂੰ
ਸੋ ਅੱਜ ਮੈਂ ਦੇਖਿਆ ਵੀ ਜਿੱਦਾਂ ਇਹ ਜਿਹੜੇ ਗਿਆਨੀ ਹਰਨਾਮ ਸਿੰਘ ਜੀ ਧੁੰਮਾ ਸਨ, ਉਹਨਾਂ ਦਾ ਵੀ ਸਰੋਪਾ ਬਣਦਾ ਸੀ, ਕਿਉਂਕਿ ਟਕਸਾਲ ਦੇ 14ਵੇਂ ਮੁਖੀ ਜਿਹੜੇ ਸੀ ਸ਼ਹੀਦ ਹੋਏ ਸਨ ਔਰ ਉਹ ਟਕਸਾਲ ਦੇ ਮੁਖੀ ਸਨ।
ਹੂੰ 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 ਜੀ।
ਜਿਹੜਾ ਕੋਈ ਜਿੱਦਾਂ ਆਪਾਂ ਪਹਿਲਾਂ ਗਿਣਤ ਕੀਤੀ ਆ, ਸੰਤ ਜਾਂ ਸ਼ਹੀਦ ਹੁੰਦੇ ਨੇ, ਉਹ ਇੱਕ ਪਰਿਵਾਰ ਦੇ ਨਹੀਂ ਹੁੰਦੇ, ਉਹ ਸਮੁੱਚੀ ਕੌਮ ਦੇ ਹੁੰਦੇ ਆ।
ਹੂੰ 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 ਹੂੰ
ਸੋ ਉਸ ਜਿਹੜੀ ਟਕਸਾਲ ਦੇ ਅੱਜ ਮੁਖੀ ਨੇ ਉਹ ਗਿਆਨੀ ਹਰਨਾਮ ਸਿੰਘ ਜੀ ਨੇ, ਔਰ ਉਹਨਾਂ ਨੂੰ ਵੀ ਉਹ ਅੱਜ ਸਰੋਪਾ ਦੇਣਾ ਚਾਹੀਦਾ ਸੀ ਅਤੇ ਉਹ ਸ਼ਾਇਦ ਹੋ ਸਕਦਾ ਵੀ ਅਸੀਂ ਨਾ ਦੇਖਿਆ ਹੋਵੇ।
ਹੂੰ ਹੂੰ। ਖੈਰ, ਉਹਨਾਂ ਨੇ ਪ੍ਰਬੰਧ ਵਧੀਆ ਰਹਿਣ ਲਈ ਧਾਮੀ ਸਾਹਿਬ ਦਾ ਉਹ ਵਧਾਈ ਦਿੱਤੀ ਇੱਕ ਤਰ੍ਹਾਂ, ਉਹਨਾਂ ਨੇ ਕਿਹਾ ਕਿ ਵਧੀਆ ਹੋਇਆ ਸਾਰਾ ਕੁਛ, ਜੇ ਉਹਨਾਂ ਨੇ ਪ੍ਰਸ਼ੰਸਾ ਕੀਤੀ ਹੈ ਧਾਮੀ ਸਾਹਿਬ ਦੀ।
ਸਾਰੇ ਸੰਸਾਰ ਦੇ ਵਿੱਚ
ਹਾਲਾਂਕਿ ਟਕਰਾਓ ਤਾਂ ਇੱਦਾਂ ਬਣਿਆ ਸੀ ਧਾਮੀ ਧੁੰਮੇ ਦੌਰਾਨ, ਤੇ ਅੱਜ ਪ੍ਰੋਗਰਾਮ ਤੋਂ ਬਾਅਦ ਸਥਿਤੀ ਹੋਰ।
ਨਹੀਂ, ਸਾਰੇ ਸੰਸਾਰ ਦੇ ਵਿੱਚ ਜਿਹੜੇ ਸਿੱਖਾਂ ਨੇ ਨਾ ਇਹਦੀ ਰਾਹਤ ਮਹਿਸੂਸ ਕੀਤੀ ਹੈ, ਕਿਉਂਕਿ ਸਵੇਰ ਦੇ ਸਾਰੇ ਹੀ ਜਿਹੜੇ ਆ ਆਪਣੇ ਸਿੱਖ ਸੰਗਤਾਂ ਨੇ ਉਹ ਦੇਸ਼ ਵਿਦੇਸ਼ ਦੀਆਂ ਚੈਨਲਾਂ ਦੇ ਸਾਹਮਣੇ, TV ਦੇ ਸਾਹਮਣੇ ਬੈਠੀਆਂ ਦੇਖ ਰਹੀਆਂ ਸੀ ਔਰ ਸਾਹ ਨਾਲ ਸਾਹ ਰੋਕ ਕੇ ਸਾਰਾ ਪ੍ਰੋਗਰਾਮ ਦੇਖ ਰਹੀਆਂ ਸਨ।
ਹੂੰ ਹੂੰ ਹੂੰ। ਦੇਸ਼ ਵਿਦੇਸ਼ ਦੀਆਂ। ਹੂੰ ਹੂੰ
ਸੋ ਇਹ ਵਾਕਿਆ ਹੀ ਬਹੁਤ ਵੱਡੀ ਅੱਜ ਗੱਲ ਹੋਈ ਆ। ਔਰ ਜਿਹੜੀਆਂ ਦੂਸਰੀਆਂ ਜਥੇਬੰਦੀਆਂ ਉਹ ਜਿਹੜੀਆਂ ਅੱਗੇ ਮਤਲਬ ਘਟਨਾਵਾਂ ਹੁੰਦੀਆਂ ਨੇ, ਉਹ ਮੇਰਾ ਖਿਆਲ ਇਸ ਵਾਰੀ ਇਸ ਕਰਕੇ ਨਹੀਂ ਉਹਨਾਂ ਨੇ ਕੀਤਾ ਵੀ ਚਲੋ ਇਹ ਵੱਡੀਆਂ ਜਥੇਬੰਦੀਆਂ ਲੱਗੀਆਂ ਨੇ, ਆਪਾਂ ਚੁੱਪ ਕਰ ਜਾਂਦੇ ਹਾਂ, ਉਹ ਐਤਕੀ ਤਾਂ ਨਹੀਂ ਸਾਹਮਣੇ ਆਏ।
ਹੂੰ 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 ਹੂੰ। ਪਰ ਇਹਦੇ 'ਚ ਸੁਧਾਰ ਧਿਰ ਦੀ ਜਿਵੇਂ ਸਰਗਰਮੀ ਨਹੀਂ ਆਪਾਂ ਦੇਖ ਰਹੇ ਕਿ ਹੁਣ ਧਾਰਮਿਕ ਪੱਖਾਂ ਨੂੰ ਲੈ ਕੇ ਦੇਖੀਏ, ਹੁਣ ਘੱਲੂਘਾਰਾ ਦਿਵਸ ਉੱਤੇ ਕੋਈ ਇਹਨਾਂ ਦੇ ਆਗੂਆਂ ਦੀ ਇੰਨੀ ਉਸ ਕਦਰ ਨਹੀਂ, ਓਵਰਆਲ ਆਪਾਂ ਪੰਜਾਬ ਦੀ ਗੱਲ ਕਰ ਲਈਏ।
ਬਿਲਕੁਲ, ਅੱਜ ਉੱਥੇ ਵੀ ਨਹੀਂ ਦਿਖੇ, ਸਿਰਫ ਜਿੱਦਾਂ ਪੰਜ ਮੈਂਬਰੀ ਕਮੇਟੀ 'ਚੋਂ ਬੀਬੀ ਸਤਵੰਤ ਕੌਰ, ਕਿਉਂਕਿ ਉਹਨਾਂ ਦੇ ਪਿਤਾ ਜੀ ਸ਼ਹੀਦ ਹੋਏ ਸਨ, ਔਰ ਭਾਈ ਮਨਜੀਤ ਸਿੰਘ ਆਪਣੇ ਭਰਾ ਦੇ ਵਜੋਂ ਉੱਥੇ ਸਰੋਪਾ ਲੈਣ ਗਏ ਸੀ।
ਹੂੰ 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 ਹੂੰ
ਸੋ ਮਤਲਬ ਉਸ ਧਿਰ ਵਜੋਂ ਨਹੀਂ ਕੋਈ ਦਿਸਿਆ। ਅੱਜ ਦੂਖਨਿਵਾਰਨ ਸਾਹਿਬ ਪਟਿਆਲਾ ਵੀ ਸਮਾਗਮ ਹੋਇਆ, ਜਿਹਦੇ 'ਚ ਮੈਂ ਵੀ ਹਾਜ਼ਰੀ ਭਰੀ ਸੀ ਘੱਲੂਘਾਰਾ ਸਮਾਗਮ ਵਿੱਚ, ਕਿਉਂਕਿ ਇੱਥੇ ਵੀ ਹਮਲਾ ਕੀਤਾ ਗਿਆ ਸੀ, ਇੱਥੇ ਵੀ ਕੋਈ ਸੁਧਾਰ ਧਿਰ ਦਾ ਜਿਹੜਾ ਆਗੂ ਆ ਜਾਂ ਨਹੀਂ ਨਜ਼ਰ ਆਇਆ।
ਹੂੰ ਜੀ। ਹੂੰ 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 ਹੂੰ।
ਅਤੇ ਸੋ ਇਹ ਤਾਂ ਬੜੀ ਇਹ ਵੀ
ਇਹ ਸੁਧਾਰ ਧਿਰ ਵਾਲੇ ਜਿਵੇਂ ਸਰਗਰਮੀਆਂ ਘੱਟ ਨਹੀਂ ਗਈਆਂ ਨਾ, ਤਾਂ ਉਹ ਜਿਹੜੀ ਲੁਧਿਆਣੇ ਦੀ ਚੋਣ ਦੇ ਵਿੱਚ ਉਹਨਾਂ ਨੇ ਉਮੀਦਵਾਰ ਖੜ੍ਹਾ ਕੀਤਾ, ਉਹਨਾਂ ਨੇ ਕਹਿ ਦਿੱਤਾ ਵੀ ਅਸੀਂ ਨਹੀਂ ਇਸ ਖੇਖਣ 'ਚ ਪੈਣਾ, ਤੇ ਨਾ ਹੀ ਆ ਜਿਹੜੇ ਧਾਰਮਿਕ ਗਤੀਵਿਧੀਆਂ ਦੇ ਵਿੱਚ ਉਹਨਾਂ ਦੀ ਉਸ ਕਦਰ ਭਾਗੀਦਾਰੀ ਆਪਾਂ ਵੇਖ ਰਹੇ ਹਾਂ।
ਤੇ ਮੈਨੂੰ ਇੰਝ ਲੱਗਦਾ ਵੀ ਉਹ ਭਰਤੀ ਉਹਨਾਂ ਕੋਲ ਬਹੁਤ ਜ਼ਿਆਦਾ ਹੋ ਗਈ ਆ, ਉਹਨੂੰ ਸਾਂਭਣ 'ਤੇ ਹੀ ਲੱਗੇ ਹੋਏ ਨੇ ਵੀ ਮੈਨੂੰ ਲੱਗਦਾ ਵੀ ਬਹੁਤ ਜ਼ਿਆਦਾ ਵੀ ਹਾਂਜੀ ਵੀ ਉਹ ਮੈਨੂੰ ਲੱਗਦਾ ਵੀ ਬਹੁਤ ਵੱਡਾ ਅੰਕੜਾ ਕਰਨ ਲਈ ਉਸ ਪਾਸੇ ਰੁੱਝੇ ਹੋਏ ਨੇ, ਉਹ ਬਾਕੀ ਗੱਲਾਂ ਵੱਲੋਂ ਉਹਨਾਂ ਨੂੰ ਛੋਟੀਆਂ ਸਮਝਦੇ ਆ।
ਬਾਕੀ ਅੱਛਾ, ਭਰਤੀ ਵੀ ਲੱਗੇ ਹੋਏ ਨੇ ਜੀ, ਉਹ ਚਾਹ ਰਹੇ ਨੇ ਕਿ ਭਰਤੀ ਵੱਡਾ ਅੰਕੜਾ ਕਰ ਲੈ ਕੇ ਆਏ। ਹੂੰ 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 ਹੂੰ
ਸੋ ਫਿਰ ਵੀ ਉਹਨਾਂ ਨੂੰ ਜਿਹੜਾ ਸਮਾਜ ਦੇ ਵਿੱਚ ਵਿਚਰਨਾ ਚਾਹੀਦਾ, ਕਿਉਂਕਿ ਜਿਹੜੀ ਇੱਦਾਂ ਦੀ ਸਿਆਸੀ ਖੜੋਤ ਹੁੰਦੀ ਆ ਉਹਦੇ ਨਤੀਜੇ ਕੋਈ ਚੰਗੇ ਨਹੀਂ ਆਉਂਦੇ ਹੁੰਦੇ।
ਹੂੰ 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 ਖੈਰ, ਅੱਜ ਵਾਲੇ ਪ੍ਰੋਗਰਾਮ ਨੂੰ ਜੇਕਰ ਸਰੋਆ ਸਾਹਿਬ ਦੇਖੀਏ ਕਿ ਨਾ ਤਾਂ ਕੋਈ ਜਿੱਤਿਆ ਨਾ ਹਾਰਿਆ, ਤੇ ਕਿਵੇਂ ਵਾਕਈ ਇਹ ਗੱਲ ਆਪਾਂ ਕਹਿ ਸਕਦੇ ਹਾਂ ਕਿ ਇਹ ਸੈਮੀਫਾਈਨਲ ਸੀਗਾ, ਫਾਈਨਲ ਅਜੇ ਹੋਣਾ, ਕੋਈ ਅੰਦਰ ਖਾਤੇ ਕੋਈ ਮਾਮਲਾ ਟੁੱਕਿਆ ਗਿਆ ਹੈ? ਚਰਚਾ ਹੋਈ ਪਿਛਲੇ ਸਮੇਂ ਕਿ ਸ਼ਾਇਦ ਧੁੰਮਾ ਸਾਹਿਬ ਦੀ ਸੁਖਬੀਰ ਬਾਦਲ ਦੀ ਬੰਦ ਕਮਰਾ ਬੈਠਕ ਹੁੰਦੀ ਹੈ, ਭਾਵੇਂ ਅੱਜ ਵੀ ਧੁੰਮਾ ਸਾਹਿਬ ਨੇ ਡਿਨਾਈ ਕੀਤਾ ਕਿ ਨਹੀਂ, ਧਾਮੀ ਸਾਹਿਬ ਨਾਲ ਤਾਂ ਬੈਠਕਾਂ ਹੋਈਆਂ ਨੇ, ਪਰੰਤੂ ਸੁਖਬੀਰ ਸਿੰਘ ਬਾਦਲ ਨਾਲ ਕੋਈ ਬੈਠਕ ਨਹੀਂ ਹੋਈ। ਪਰ ਜਿਵੇਂ ਅੱਜ ਇਹ ਸਾਰੀ ਅਕਾਲੀ ਪੰਥਕ ਲੀਡਰਸ਼ਿਪ ਉੱਥੇ ਏਕੇ 'ਚ ਪਰੋਈ ਆਪਾਂ ਵੇਖੀ ਹੈ, ਇਹਦੇ ਤੋਂ ਤਾਂ ਸੰਕੇਤ ਇਹੀ ਹੈ ਕਿ ਕੋਈ ਨਾ ਕੋਈ ਵੱਡੇ ਪੱਧਰ 'ਤੇ ਇੰਟਰਨਲ ਜਿਹੜਾ ਡਿਸੀਜਨ ਹੋਇਆ ਉਹ ਕਿਵੇਂ ਅੱਗੇ ਆਊਗਾ, ਕਿਵੇਂ ਵੇਖਾਂਗੇ ਜੀ?
ਉਹ ਤਾਂ ਠੀਕ ਆ, ਉਹ ਤਾਂ ਕੋਈ ਨਾ ਕੋਈ ਗੱਲ ਅੱਜ ਉੱਥੋਂ ਦਿਸ ਰਿਹਾ ਸੀ ਸਾਰੇ ਪ੍ਰੋਗਰਾਮ ਦੇ ਵਿੱਚੋਂ, ਜਦੋਂ ਤੁਸੀਂ ਉਹਨੂੰ TV ਲਾ ਕੇ ਦੇਖੋਗੇ ਦੁਬਾਰਾ ਫੇਰ, ਤਾਂ ਉੱਥੇ ਜਿਹੜੀ ਉੱਥੋਂ ਦੀ ਸ਼ਾਂਤੀ ਸੀ, ਜੋ ਉੱਥੋਂ ਦਾ ਸਾਰਾ ਜਥੇਬੰਦੀਆਂ ਇਕੱਠੀਆਂ ਬੈਠੀਆਂ ਸਨ, ਜਥੇਦਾਰ ਅਕਾਲ ਤਖਤ ਸਾਹਿਬ ਵੀ ਬੈਠੇ ਸਨ, ਸਾਰੇ ਬੈਠੇ ਸਨ।
ਹੂੰ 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 ਹੂੰ
ਸੋ ਉੱਥੋਂ ਲੱਗਦਾ ਸੀਗਾ।
ਹਾਲਾਂਕਿ ਇੱਕ ਦੋ ਨਿਹੰਗਾਂ ਦੀ ਸਰਗਰਮੀ ਦੇਖਣ ਨੂੰ ਮਿਲੀ ਉਹ ਮਤਲਬ।
ਨਹੀਂ, ਉਹ ਕੋਈ ਗੱਲ ਨਹੀਂ ਹੁੰਦੀ ਇਹੋ ਜਿਹੇ ਸਮਾਗਮ 'ਚ ਇੱਕਾ ਦੁੱਕਾ ਕੋਈ ਗੱਲ ਨਹੀਂ, ਉਹ ਪਰਸਨਲ ਹੁੰਦੀਆਂ ਨੇ।
ਹੂੰ ਹੂੰ
ਪਰ ਜਥੇਬੰਦਕ ਰੂਪ ਵਿੱਚ ਮੈਂ ਕਹਿੰਦਾ ਇਹਦੇ ਵਿੱਚ ਅੱਜ ਦੀ ਆਪਾਂ ਕਹਿੰਦੇ ਵੀ ਨਹੀਂ ਕੋਈ ਜਿੱਤਿਆ, ਪਰ ਸਿੱਖ ਪੰਥ ਜਿੱਤਿਆ, ਜਿਹਦੀਆਂ ਨਜ਼ਰਾਂ ਇਸ ਸਮਾਗਮ 'ਤੇ ਲੱਗੀਆਂ ਸਨ ਔਰ ਫਿਕਰਮੰਦ ਸਨ।
ਹੂੰ ਹੂੰ ਹੂੰ
ਉਹ ਜਿਹੜਾ ਸਮੁੱਚਾ ਪੰਥ ਆ, ਚਾਹੇ ਉਹ ਦੇਸ਼ 'ਚ ਬੈਠਾ, ਵਿਦੇਸ਼ 'ਚ ਬੈਠਾ, ਪੰਜਾਬ 'ਚ ਬੈਠਾ, ਉਹ ਅੱਜ ਜਿੱਤਿਆ।
ਇਹ ਵੀ ਚਰਚਾ ਹੈ ਕਿ ਕਿਉਂ ਫਿਰ ਇਹ ਹੁਣ ਜਿਵੇਂ ਇਕੱਠੇ ਹੋਣ ਲੱਗੇ ਨੇ, ਇਹ ਪਹਿਲਾਂ ਅੱਡ ਅੱਡ ਰਹੇ ਅਤੇ ਜਿਹਦਾ ਖਮਿਆਜਾ ਪੰਥ ਨੂੰ ਵੀ ਭੁਗਤਣਾ ਪਿਆ, ਅਤੇ ਇਸੇ ਤਰ੍ਹਾਂ ਹੀ ਸਿਰ ਜੋੜ ਕੇ ਰੱਖਣ ਇਹ ਕਈ ਤਰ੍ਹਾਂ ਦੀ ਚਰਚਾ ਵੀ ਆ ਰਹੀ ਹੈ।
ਤੇ ਦੇਖੋ, ਇਹ ਜਿਹੜੀ ਨਿਯੁਕਤੀ ਆ ਉਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੇ ਦੁਬਾਰਾ ਕਰਨੀ ਪਈ ਤਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰਨੀ ਆ ਔਰ ਸ਼੍ਰੋਮਣੀ ਅਕਾਲੀ ਦਲ ਦੀ ਸਲਾਹ ਨਾਲ ਕਰਨੀ ਆ।
ਹੂੰ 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 ਜੇ ਮਤਲਬ ਅਕਾਲ ਤਖਤ ਸਾਹਿਬ ਦਾ ਰੈਗੂਲਰ ਜਥੇਦਾਰ ਲਾਉਣਾ ਹੁੰਦਾ ਹੈ, ਲਾਉਣਾ ਪੈਂਦਾ ਜੇਕਰ।
ਬਿਲਕੁਲ, ਹਾਂਜੀ। ਸੋ ਜੇ ਆਪਾਂ ਨੂੰ ਇਕੱਲਾ ਇਹਦੇ 'ਤੇ ਇਤਰਾਜ਼ ਹੋਵੇ ਉਹਨਾਂ ਦੀ ਸੇਵਾ ਸੰਭਾਲ 'ਤੇ, ਤੇ ਉਹ ਦੁਬਾਰਾ ਕੀਤੀ ਜਾ ਸਕਦੀ, ਬਿਠਾ ਕੇ ਉਹਨਾਂ ਨੂੰ ਮਤਲਬ ਦੁਬਾਰਾ ਸਰੋਪਾ ਦਿੱਤੇ ਜਾ ਸਕਦੇ ਨੇ, ਇਹ ਕੋਈ ਵੱਡੀ ਗੱਲ ਨਹੀਂ ਆ।
ਹੂੰ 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 ਹਾਂ, ਇਹ ਅੱਜ ਗੜਗੱਜ ਸਾਹਿਬ ਦਾ ਪ੍ਰੈਸ ਕਾਨਫਰੰਸ ਦੌਰਾਨ ਇਹ ਕਹਿਣਾ ਵੀ ਸੀ ਕਿ ਜਲਦੀ ਦੇਖਿਓ, ਸਰੋਪੇ ਵੀ ਹੋਣਗੇ, ਸਨਮਾਨ ਵੀ ਹੋਏਗਾ ਸਾਰੇ ਪੰਥ ਵੱਲੋਂ, ਸਾਰੀਆਂ ਜਥੇਬੰਦੀਆਂ ਵੱਲੋਂ। ਕਿਤੇ ਨਾ ਕਿਤੇ ਗੱਲ ਮਤਲਬ ਟੁੱਕੀ ਗਈ ਹੈ, ਜਿਹਦੇ ਨਾਲ ਇਹ ਅੱਛੀ ਗੱਲ ਹੈ। ਖੈਰ, ਚਿੰਤਕ ਵੱਲੋਂ ਇਸ ਗੱਲ ਦਾ ਜਿਹੜਾ ਉਭਾਰਨਾ, ਉਹ ਇੱਕ ਵਾਕਈ ਆਪਣੇ ਆਪ ਦੇ ਵਿੱਚ ਠੀਕ ਹੈ ਕਿ ਮਸਲਾ ਜਿਹੜਾ ਉਹ ਅੱਜ ਦਾ ਨਾ ਕੋਈ ਜਿੱਤਿਆ ਨਾ ਕੋਈ ਹਾਰਿਆ, ਮਸਲਾ ਮਤਲਬ ਵਿੱਚ ਵਿਚਾਲੇ ਵਾਲਾ ਰਿਹਾ। ਦੂਜੇ ਬੰਨੇ ਸਰੋਆ ਸਾਹਿਬ, ਲੁਧਿਆਣਾ ਦੀ ਪੱਛਮੀ ਜਿਹੜੀ ਜਿਮਨੀ ਚੋਣ ਹੈ, ਉਹਦੇ ਚੋਂ ਇੱਕ ਹੋਰ ਵੱਖਰੀ ਗੱਲ ਸਾਹਮਣੇ ਆਈ ਹੈ। ਜੇਕਰ ਮੋਟੇ ਤੌਰ 'ਤੇ ਕਹਿ ਲਈਏ ਕਿ ਲੁਧਿਆਣੇ ਜ਼ਿਲ੍ਹੇ ਦੇ ਵਿੱਚੋਂ ਕਿ ਇੱਕ ਵੱਡਾ ਅਫਸਰ, ਕਹਿ ਲਈਏ ਕਿ ਵਿਜੀਲੈਂਸ ਦਾ SSP, ਉਹ ਸਸਪੈਂਡ ਕਰ ਦਿੱਤਾ ਗਿਆ ਅੱਜ ਪੰਜਾਬ ਸਰਕਾਰ ਵੱਲੋਂ। ਅਤੇ ਭਾਵੇਂ ਕਿ ਸਾਰੇ ਮਾਮਲੇ ਦੀ ਹਾਲੇ ਪੁਸ਼ਟੀ ਨਹੀਂ ਹੋਈ ਅਤੇ ਪਰੰਤੂ ਵੱਖ-ਵੱਖ ਮੀਡੀਆ ਹਾਊਸ ਨੇ ਇਸ ਨੂੰ ਵੱਡੇ ਪੱਧਰ ਉੱਤੇ ਪ੍ਰਕਾਸ਼ਿਤ ਕੀਤਾ। ਪਰ ਜਿਹੜੀ ਵੱਖਰੀ ਗੱਲ ਇਹ ਹੈ ਕਿ ਸਸਪੈਂਡ ਕਿਉਂ ਕੀਤਾ ਗਿਆ ਕਿ ਉੱਥੋਂ ਦੇ ਜਿਹੜੇ ਜਿਮਨੀ ਚੋਣ ਪੀੜਤ ਦੇ ਕਾਂਗਰਸ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ, ਉਹਨਾਂ ਨੂੰ ਕੋਈ ਹਮਦਰਦੀ ਦਿਵਾਉਣ ਲਈ ਪਿਛਲੇ ਸਮੇਂ ਸੰਮਣ ਕੱਢੇ ਗਏ ਕਿਸੇ ਘਪਲੇ ਦੇ ਮਾਮਲੇ ਦੇ ਵਿੱਚ, ਸਰਕਾਰ ਨੇ ਨੋਟਿਸ ਲਿਆ। ਤਾਂ ਜੇਕਰ ਆਪਾਂ ਇਸ ਮਾਮਲੇ ਨੂੰ ਹੋਰ ਘੋਖੀਏ ਤਾਂ ਕੀ ਜਦੋਂ ਸਰਕਾਰ ਦੇ 3-4 ਸਾਲ ਲੰਘ ਜਾਂਦੇ ਆ, 3.5 ਸਾਲ, ਤਾਂ ਅਗਲਾ ਜਿਹੜਾ ਸਮਾਂ ਹੈ ਉਹ ਅਫਸਰ ਨਵੇਂ ਵੱਖਰੇ ਹੋਰ ਸਿਆਸੀ ਆਗੂਆਂ ਨਾਲ ਆਪਣੀਆਂ ਗੋਟੀਆਂ ਫਿੱਟ ਕਰ ਬੈਠਦੇ ਆ, ਲੈਂਦੇ ਆ ਕਿ ਆਪਾਂ ਅਗਲੀ ਸਰਕਾਰ ਕਿਵੇਂ ਰਹੂਗੀ, ਤਾਂ ਉਹ ਆਪਣੇ ਜਿਹੜੇ ਮੁਥਾਜ ਨੂੰ ਲੈ ਕੇ ਅਜਿਹੀ ਤਰ੍ਹਾਂ ਦਾ ਹੀ ਮਾਮਲਾ ਉੱਥੋਂ ਉੱਠਿਆ ਕਿ ਉਹਦੇ 'ਤੇ ਐਲੀਗੇਸ਼ਨ ਇਸ ਤਰ੍ਹਾਂ ਦਾ ਆ ਰਿਹਾ ਹੈ, ਸਰਕਾਰੀ ਧਿਰ ਵੱਲੋਂ ਦਾਅਵਾ ਹੋ ਰਿਹਾ ਕਿ ਇਹਨੇ ਹਮਦਰਦੀ ਦਿਵਾਉਣ ਦੀ ਕੋਸ਼ਿਸ਼ ਕੀਤੀ ਚੋਣ ਦੇ ਇੱਕ ਉਮੀਦਵਾਰ ਨੂੰ, ਭਾਰਤ ਭੂਸ਼ਣ ਆਸ਼ੂ ਨੂੰ, ਜਿਹੜੇ ਕਾਂਗਰਸ ਦੇ ਉਮੀਦਵਾਰ ਨੇ। ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ ਕਿ ਗੋਟੀਆਂ ਅਫਸਰਾਂ ਦੀਆਂ ਜਦੋਂ ਕਿਵੇਂ ਫਿੱਟ ਹੋ ਜਾਂਦੇ ਨੇ, ਕਿਉਂ ਕਰਦੇ ਆ ਸਾਰਾ ਕੁਝ?
ਦੇਖੋ, ਇਹਦੇ ਦੋ ਪੱਖ ਨੇ। ਇੱਕ ਤੇ ਆ ਜਿਹੜਾ ਤੁਸੀਂ ਗੱਲ ਕੀਤੀ ਆ, ਇਹ ਵੀ ਹੈ ਬਈ ਕਿਉਂਕਿ ਉੱਥੇ ਦੇਖੋ ਬੜੀ ਸਿਰ ਧੜ ਦੀ ਬਾਜੀ ਲੱਗੀ ਹੋਈ ਆ, ਸਰਕਾਰ ਦੀ ਵੀ ਔਰ ਵਿਰੋਧੀ ਧਿਰ ਦੀ, ਖਾਸ ਕਰਕੇ ਕਾਂਗਰਸ ਦੀ, ਅਤੇ ਔਰ ਜਿਹੜੇ ਆਪਣੇ ਜਿੱਤ ਦੇ ਦਾਅਵੇ ਵੀ ਕਰ ਰਹੀਆਂ ਨੇ, ਔਰ ਕੁਛ ਵੀ ਹੋ ਸਕਦਾ ਉੱਥੇ।
ਹੂੰ ਹੂੰ ਜੀ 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 ਹੂੰ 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 ਹੂੰ
ਉਸ ਥਾਂ 'ਤੇ ਅਜਿਹਾ ਜਿਹੜਾ ਕਦਮ ਉਠਾਉਣਾ ਜਿਹਦੇ ਨਾਲ ਸੱਤਾਧਿਰ ਪਾਰਟੀ ਨੂੰ ਨੁਕਸਾਨ ਹੋਵੇ ਜਾਂ ਲੋਕਾਂ ਵਿੱਚ ਇੱਕ ਚਰਚਾ ਛਿੜੇ, ਉਹ ਵਾਕਿਆ ਹੀ ਮਤਲਬ ਵੀ ਇੱਕ ਮਤਲਬ ਸੰਵੇਦਨਸ਼ੀਲ ਮਸਲਾ ਹੈ, ਜਿਹਦੇ ਲਈ ਜਿਵੇਂ ਖਬਰਾਂ ਆ ਰਹੀਆਂ ਨੇ ਵੀ ਉਹ ਸਸਪੈਂਡ ਕੀਤੇ ਗਏ ਨੇ ਵਿਜੀਲੈਂਸ ਦੇ ਇੱਕ ਅਧਿਕਾਰੀ।
ਹੂੰ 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 ਜੀ, ਹੂੰ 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 ਹੂੰ
ਸੋ ਲੇਕਿਨ ਇਹਦੇ 'ਚ ਮਤਲਬ ਇੱਕ ਦੂਸਰਾ ਪੱਖ ਵੀ ਸਪਸ਼ਟ ਤੌਰ 'ਤੇ ਆਉਂਦਾ ਵੀ ਵਿਜੀਲੈਂਸ ਦੇ ਜਿਹੜੇ ਅਧਿਕਾਰੀ ਨੇ ਉਹ ਆਪਣੇ ਤੌਰ 'ਤੇ ਆਜ਼ਾਦ ਨਹੀਂ ਹੈ
ਹੂੰ ਹੂੰ
ਬਈ ਉਹਨਾਂ ਨੂੰ ਕਿਸੇ ਨੂੰ ਵੀ ਸਮਨ ਭੇਜਣ ਲਈ ਸਰਕਾਰ ਨੂੰ ਪੁੱਛਣਾ ਪੈਂਦਾ ਜਾਂ ਸਰਕਾਰ ਇਜਾਜ਼ਤ ਦੇਵੇ ਤਾਂ ਹੀ ਉਹ ਭੇਜ ਸਕਦੇ।
ਜੀ ਹੂੰ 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 ਹੂੰ
ਕਿਉਂਕਿ ਇਹ ਇੱਥੋਂ ਇਹ ਇੱਕ ਗੱਲ ਇਹ ਵੀ ਮਤਲਬ ਜੇ ਦੂਸਰਾ ਪੱਖ ਦੇਖੀਏ ਬਈ ਇਹਦਾ ਮਤਲਬ ਜਿਹੜੇ ਹਰ ਬਿਜ਼ਨਸ ਦਾ
ਹੂੰ ਹੂੰ
ਮਤਲਬ ਵੀ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਹੁੰਦੀ ਆ ਤੇ ਉਹ ਸਰਕਾਰ ਨੂੰ ਪੁੱਛ ਕੇ ਹੀ ਕਰਨੀ ਪੈਂਦੀ ਹੋਣੀ ਆ ਜਾਂ ਪਈ ਹੋਣੀ ਆ, ਇਹਨਾਂ ਨੇ ਨਹੀਂ ਪੁੱਛਿਆ ਹੋਣਾ।
ਹੂੰ ਹੂੰ
ਸੋ ਇਹਦੇ ਇੱਕ ਦੋ ਅਰਥ ਨਿਕਲਦੇ ਆ।
ਹੂੰ
ਸੋ ਕੀ ਸਹੀ ਆ, ਕੀ ਗਲਤ ਆ, ਇਹ ਆਉਣ ਵਾਲਾ ਸਮਾਂ ਦੱਸੇਗਾ।
ਇਹ ਵੀ ਆ ਰਿਹਾ ਕਿ ਉਸ
ਪਰ ਇਹਦੇ ਨਾਲ ਜਿਹੜੀ ਸੱਤਾਧਾਰੀ ਧਿਰ ਆ, ਇਹਦੀ ਕਾਫੀ ਕਿਰਕਰੀ ਹੋਏਗੀ ਔਰ ਨੁਕਸਾਨ ਵੀ ਹੋਏਗਾ।
ਅੱਛਾ, ਇਹ ਵੀ ਗੱਲ ਆ ਰਹੀ ਨਾ ਕਿ ਸਰਕਾਰ ਨੂੰ ਇਹ ਜਾਣਕਾਰੀ ਮਿਲੀ ਕਿ ਭਾਰਤ ਭੂਸ਼ਣ ਆਸ਼ੂ ਨਾਲ ਜਿਹੜਾ ਇਹ ਵਿਜੀਲੈਂਸ ਦਾ ਅਧਿਕਾਰੀ ਹੈ, ਵੱਡੇ ਪੱਧਰ ਉੱਤੇ ਰਾਬਤਾ ਰੱਖ ਰਿਹਾ ਸੀ ਅਤੇ ਦੋਨਾਂ 'ਚ ਸਾਂਝ ਅਜਿਹੀ ਪਈ ਕਿ ਮਾਮਲਾ ਇੱਥੋਂ ਤੱਕ ਆਇਆ ਕਿ ਹਮਦਰਦੀ ਦਿਵਾਉਣ ਲਈ ਇੱਕ ਅਜਿਹੀ ਤਰ੍ਹਾਂ ਦਾ ਮਾਮਲਾ ਸਮਣ ਤੱਕ ਕੀਤਾ ਗਿਆ।
ਇਹ ਦੇਖੋ
ਪਰ ਸਵਾਲ ਹੈ ਕਿ ਕੀ ਅਫਸਰ ਵਾਕਈ ਇਸ ਤਰ੍ਹਾਂ ਦੀਆਂ ਗੁੱਟੀਆਂ ਫਿੱਟ ਕਰਦੇ ਆ?
ਸਰਕਾਰ ਕੋਲੇ ਬੜੇ,
ਆਪਾਂ ਨਾ ਦਾਅਵੇ ਦੀ ਗੱਲ ਕਰਦੇ ਹਾਂ, ਆਪਾਂ ਨਾ ਦੂਜੇ ਪਾਸੇ ਦੀ ਗੱਲ ਕਰਦੇ ਹਾਂ, ਪਰ ਇਹਦੇ ਵਿੱਚੋਂ ਗੱਲ ਤਾਂ ਉੱਭਰਦੀ ਹੈ ਕਿ ਕੀ ਜਦੋਂ ਸਰਕਾਰ ਦੇ 2.5, 3, 4 ਸਾਲ ਲੰਘ ਜਾਂਦੇ ਆ, ਪਿਛਲੇ ਸਮਾਂ ਜਿਹੜੇ ਅਫਸਰ ਨੇ ਉਹ ਫਿਰ ਜਿਹੜੇ ਅਗਲੇ ਕੁਛ ਹੋਰ ਸਿਆਸੀ ਆਗੂਆਂ ਨਾਲ ਆਪਣੀ ਜਿਹੜੀ।
ਦੇਖੋ ਮੈਨੂੰ ਨਹੀਂ ਪਤਾ ਉਹਨਾਂ ਦੇ ਸਰਵਿਸ ਦੇ ਕਿੰਨਾ ਸਮਾਂ ਰਹਿੰਦਾ।
ਹੂੰ ਹੂੰ
ਕਈ ਵਾਰਾਂ ਰਿਟਾਇਰਮੈਂਟ ਦੇ ਨੇੜੇ ਜਿਹੜੇ ਅਧਿਕਾਰੀ ਹੁੰਦੇ, ਉਹ ਵੀ ਆਪਣੀਆਂ ਗੋਟੀਆਂ ਫਿੱਟ ਕਰਨ ਲੱਗ ਜਾਂਦੇ ਆ, ਕਿਉਂਕਿ ਅਗਲਾ ਵੀ ਉਹਨਾਂ ਨੇ ਜੀਵਨ ਬਿਤਾਉਣਾ ਹੁੰਦਾ।
ਹੂੰ ਹੂੰ ਹੂੰ
ਕਈ ਵਾਰੀ ਜਿਹੜੇ ਅਧਿਕਾਰੀ ਨੇ, ਕਿਉਂਕਿ ਉਹ ਬਹੁਤ ਸਾਰੇ ਅਧਿਕਾਰੀ ਸਿਆਸੀ ਲੀਡਰਾਂ ਦੇ ਰਿਸ਼ਤੇਦਾਰ ਵੀ ਨੇ।
ਹੂੰ ਹੂੰ
ਸੋ ਇਹ ਗੱਲਾਂ ਦੀ ਪੜਤਾਲ ਜਿਹੜੀ ਹੋਣੀ ਜ਼ਰੂਰੀ ਆ ਵੀ ਜਿਹੜੀ ਉਹਨਾਂ ਦੀ ਗੱਲਬਾਤ ਹੋਈ ਆ, ਉਹਨੂੰ ਮਤਲਬ ਜੇ ਇਸ ਤਰ੍ਹਾਂ ਹੀ ਵਾਕਿਆ ਹੀ ਇਹ ਗੱਲ ਸਾਹਮਣੇ ਆ ਜਾਂਦੀ ਆ ਤਾਂ ਸਸਪੈਂਡ ਕਰਨਾ ਜਿਹੜੀ ਛੋਟੀ ਜਿਹੀ ਗੱਲ ਆ, ਤਾਂ ਉਹਨਾਂ ਦਾ ਫਿਰ ਜਿਹੜੀ ਉਹਨਾਂ ਦੀ ਮਨਸ਼ਾ ਉਹ ਹੀ ਪੂਰੀ ਕਰਨੀ ਚਾਹੀਦੀ ਆ।
ਹੂੰ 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 ਮਨਸਾ ਕਿਵੇਂ ਮਤਲਬ?
ਮੰਨ ਲਓ ਜਿਹੜੀ ਕੋਈ ਉਹਨਾਂ ਦੀ ਮਨਸ਼ਾ ਹੋਏਗੀ, ਉਹ ਮੰਨ ਲਓ ਅਧਿਕਾਰੀ ਦੀ, ਜੇ ਉਹਨਾਂ ਕੋਈ ਰਾਜਨੀਤੀ 'ਚ ਜਾਣਾ ਆ ਜਾਂ ਕਿਸ ਤਰ੍ਹਾਂ ਦੀ, ਉਹ ਪੂਰੀ ਕਰ ਦੇਣੀ ਚਾਹੀਦੀ ਹੈ ਜੇ ਉਹ ਸੱਚੀਆਂ ਗੱਲਾਂ ਹੋਣ।
ਹੂੰ ਹੂੰ ਨਹੀਂ, ਕਈ ਵਾਰੀ ਐਂ ਹੁੰਦਾ ਵੀ ਕਈ ਵਾਰੀ ਨਾ ਅਗਲੀ ਸਰਕਾਰ ਦੇ ਉਹ ਸੁਪਨੇ ਲੈਂਦੇ ਆ ਕਿ ਫਲਾਣੇ ਆਗੂਆਂ ਨਾਲ ਨੇੜਤਾ ਹੁੰਦੀ ਹੈ, ਫਿਰ ਆਪਾਂ ਨਾਲੇ ਪ੍ਰਮੋਸ਼ਨਾਂ ਲਵਾਂਗੇ, ਨਾਲੇ ਕੋਈ ਵਧੀਆ ਸਟੇਸ਼ਨ ਸੰਭਾਲਾਂਗੇ ਅਤੇ
ਨਹੀਂ, ਉਹ ਤਾਂ ਹੋ ਹੀ ਜਾਣਾ ਜੇ ਮੰਨ ਲਓ ਵੀ ਜੇ ਇਸ ਤਰ੍ਹਾਂ ਦੀ ਮਨਸ਼ਾ ਹੋਈ ਤਾਂ ਉਹਨਾਂ ਨੇ ਉਹ ਆਪਣਾ ਕੰਮ ਤਾਂ ਕਰ ਹੀ ਦਿੱਤਾ।
ਹੂੰ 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 ਹੂੰ
ਤੋ ਜਿੰਨਾ ਚਿਰ ਸਸਪੈਂਡ ਰਹਿਣਗੇ, ਚਾਹੇ 6 ਮਹੀਨੇ ਸਾਲ, ਜਿਹੜਾ ਸਰਕਾਰ ਦਾ ਨਿਯਮ ਹੁੰਦਾ, ਉਸ ਤੋਂ ਬਾਅਦ ਬਹਾਲ ਹੋ ਜਾਣਗੇ ਅਤੇ ਉਹ ਉਹਨਾਂ ਦੀ ਮਨਸ਼ਾ ਉਹ ਵੀ ਪੂਰੀ ਹੋ ਜਾਏਗੀ।
ਹੂੰ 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 ਹੂੰ। ਖੈਰ, ਸਰਕਾਰਾਂ ਭਾਵੇਂ ਆਪਣੇ ਆਪ ਦੇ ਵਿੱਚ ਇੱਕ ਵੱਡਾ ਰੋਲ ਨਿਭਾਉਂਦੀਆਂ ਨੇ ਕਿ ਹਰ ਫੈਸਲੇ ਦੇ ਵਿੱਚ ਹਰ ਵਰਗ ਉਹ ਸਰਕਾਰ ਤੋਂ ਬਾਹਰ ਨਾ ਜਾਏ, ਪਰ ਉਸ ਵੇਲੇ ਗੱਲ ਹੋਰ ਵੱਡੀ ਹੋ ਨਿਬੜਦੀ ਹੈ ਜਦੋਂ ਸਰਕਾਰ ਦਾ ਇੱਕ ਵੱਡਾ ਅਧਿਕਾਰੀ ਹੀ ਸਰਕਾਰ ਦੇ ਖਿਲਾਫ ਭੁਗਤਣ ਦੀ ਕੋਸ਼ਿਸ਼ ਦੇ ਵਿੱਚ ਹੋਵੇ। ਜਿਵੇਂ ਇੱਕ ਦਾਅਵਾ ਸਰਕਾਰੀ ਧਿਰ ਵੱਲੋਂ ਆ ਰਿਹਾ ਕਿ ਵਿਜੀਲੈਂਸ ਦੇ ਅਧਿਕਾਰੀ ਵੱਲੋਂ ਇਸ ਚੋਣ ਮਾਹੌਲ ਦੇ ਵਿੱਚ, ਜਿਮਨੀ ਚੋਣ ਮਾਹੌਲ ਦੇ ਵਿੱਚ ਸਰਕਾਰ ਦੇ ਉਲਟ ਇੱਕ ਫੈਸਲਾ ਲੈਣ ਦੀ ਕੋਸ਼ਿਸ਼ ਕੀਤੀ ਗਈ। ਉਸ ਨੂੰ ਸਰਕਾਰ ਨੇ ਭਾਵੇਂ ਕਿ ਹਾਲੇ ਉਸ ਕਦਰ ਪੁਸ਼ਟੀ ਨਹੀਂ ਹੋਈ, ਪਰੰਤੂ ਜਿਹੜਾ ਖਬਰਾਂ ਮੁਤਾਬਕ ਕਿ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਖੈਰ, ਵੇਖਣ ਵਾਲੀ ਗੱਲ ਹੈ ਕਿ ਕੀ ਬਾਕੀ ਅਫਸਰ ਜਦੋਂ ਸਰਕਾਰਾਂ ਦੇ ਅੰਤਲੇ ਦਿਨ ਹੁੰਦੇ ਆ ਅਗਲੀ ਚੋਣ ਦੇ, ਤਾਂ ਉਦੋਂ ਤੱਕ ਉਹ ਫਿਰ ਨਵੀਆਂ ਗੋਟੀਆਂ ਫਿੱਟ ਕਰਨ ਦੀ ਤਾਕ ਦੇ ਵਿੱਚ ਹੁੰਦੇ ਆ, ਆਪਣੇ ਨਿੱਜੀ, ਆਪਣੇ ਪੋਸਟਿੰਗ, ਆਪਣੀ ਜਾਣੀ ਕਿ ਹੋਰ ਸਾਰੇ ਮਾਹੌਲ ਦੇ ਵਿੱਚ ਅਨੁਕੂਲ ਰਹਿਣ ਲਈ ਇੱਕ ਵੱਖਰਾ ਮਾਹੌਲ ਸਿਰਜਣ ਦੀ ਕੋਸ਼ਿਸ਼ ਕਰਦੇ ਆ। ਖੈਰ, ਅੱਜ ਦੇ ਜਿਹੜੇ ਸਾਰੇ ਮਾਮਲੇ ਕਿ ਕਿਵੇਂ ਜਿਹੜਾ ਸ਼ਹੀਦੀ ਦਿਹਾੜਾ ਜਿਹੜਾ ਉਹ ਅੱਗੇ ਸੁੱਖ ਸ਼ਾਂਤੀ ਦੇ ਨਾਲ ਨਿਭਿਆ, ਕੌਣ ਜਿੱਤਿਆ, ਕੌਣ ਹਾਰਿਆ, ਕਿਸ ਤਰ੍ਹਾਂ ਦਾ ਸਾਰਾ ਕੁਛ ਰਿਹਾ, ਉਹ ਸਾਰੀ ਚਰਚਾ ਲਈ ਸਾਡੇ ਨਾਲ ਜੁੜੇ ਸਨ। ਦਰਸ਼ਕਾਂ ਸਨੇਹੀਆਂ ਨੂੰ ਦੱਸ ਦਈਏ ਕਿ ਉੱਘੇ ਰਾਜਸੀ ਮਾਹਰ ਤੇ ਸਿੱਖ ਚਿੰਤਕ ਸਰਦਾਰ ਪਰਮਜੀਤ ਸਿੰਘ ਸਰੋਆ ਜੀ। ਸੋ ਸਰੋਆ ਸਾਹਿਬ, ਤੁਹਾਡਾ ਸ਼ੁਕਰੀਆ ਜੀ, ਸਵਾਗਤ।
ਸਾਰਿਆਂ ਨੂੰ ਮੇਰੇ ਵੱਲੋਂ ਵੀ ਸਤਿ ਸ੍ਰੀ ਅਕਾਲ।
E mission Punjabi.